ਹਾਂਜੀ ਗਾਇਸ, ਆਪਾਂ ਲੱਗੇ ਹਾਂ ਕੁੱਟਣ ਚੂਰੀ ਕੱਦੂ ਦੀ ਦਾਲ ਦੇ ਵਿੱਚ। ਕਿਹਨੂੰ ਕਿਹਨੂੰ ਕੱਦੂ ਦੀ ਦਾਲ ਦੇ ਵਿੱਚ ਚੂਰੀ ਪਸੰਦ ਆ, ਉਹ ਜ਼ਰੂਰ ਦੱਸਿਓ। ਬੇਟੀ ਕਹਿੰਦੀ ਚੂਰੀ ਖਾਣੀ ਆ, ਮੈਨੂੰ ਵੀ ਬਹੁਤ ਮੇਰੇ ਫੇਵਰਟ ਆ, ਬਟ ਇਹ ਕੁੱਟਣੀ ਆਏ ਪੈਂਦੀ ਆ, ਹੱਥ ਸਾਰੇ ਲਿਬੜ ਜਾਂਦੇ ਆ। ਇਹਦੇ ਵਿੱਚ ਆਪਾਂ ਸਬਜ਼ੀ ਫਿਲਹਾਲ ਥੋੜ੍ਹੀ ਪਾਈ ਆ, ਕਿਉਂਕਿ ਬੇਟੀ ਥੋੜ੍ਹੀ ਸਬਜ਼ੀ ਖਾਂਦੀ ਆ। ਤੇ ਦੁੱਧ ਵਾਲੀ ਸਬਜ਼ੀ ਸੀ ਆਪਣੀ ਕੱਦੂ ਦੀ, ਦੁੱਧ ਪਾ ਕੇ ਫੇਰ ਬਣਾਈ ਆ, ਕਿਉਂਕਿ ਕਹਿ ਦਿੰਦੇ ਆ ਕੱਦੂ ਖਾਣਾ, ਦੁੱਧ ਪਾ ਕੇ ਖਾਣਾ ਨਹੀਂ ਚਾਹੀਦਾ, ਪਰ ਆਪਾਂ ਨੂੰ ਤਾਂ ਦੁੱਧ ਨਾਲ ਹੀ ਸਵਾਦ ਲੱਗਦੀ ਆ ਸਬਜ਼ੀ। ਇਹਦੇ ਵਿੱਚ ਆਪਾਂ ਦੋ ਚਮਚੇ ਪਾਇਆ ਦੇਸੀ ਘਿਓ ਤੇ ਦੋ ਕੜਛੀਆਂ ਪਾਈਆਂ ਸਬਜ਼ੀ ਦੀਆਂ, ਕਿਉਂਕਿ ਜ਼ਿਆਦਾ ਫਿਰ ਬੱਚੇ ਖਾਂਦੇ ਨਹੀਂ ਗੇ, ਤੇ ਵੈਸੇ ਵੀ ਉਹ ਸਬਜ਼ੀ ਘੱਟ ਹੀ ਖਾਂਦੇ ਆ। ਕੱਦੂ ਦੀ ਚੂਰੀ ਕੁੱਟ ਦਈਏ ਤਾਂ ਖਾ ਲੈਂਦੇ ਆ, ਨਾਲੇ ਬੱਚਿਆਂ ਨੂੰ ਸੌਖਾ ਤਰੀਕਾ ਖਵਾਉਣ ਦਾ। ਟਾਈਮ ਲੱਗਦਾ ਥੋੜ੍ਹਾ ਜਿਹਾ, ਹੱਥ ਹੁੱਥ ਲਿਬੜ ਜਾਂਦੇ ਆ। ਜੇ ਆਪਾਂ ਉਵੇਂ ਕੁੱਟੀਏ, ਉਵੇਂ ਵੀ ਬਣ ਤਾਂ ਜਾਂਦੀ ਆ ਕੜਛੀ ਨਾਲ ਜਾਂ ਚਮਚੇ ਨਾਲ, ਪਰ ਉਵੇਂ ਚੰਗੀ ਤਰ੍ਹਾਂ ਮਿਕਸ ਨਹੀਂ ਹੁੰਦੀ ਗੀ, ਐਂ ਪੂਰੀ ਚੰਗੀ ਤਰ੍ਹਾਂ ਮਿਕਸ ਹੁੰਦੀ ਆ। ਇੰਝ ਮੇਰੀ ਮੰਮੀ ਕੁੱਟਦੀ ਹੁੰਦੀ ਸੀਗੀ ਤੇ ਮੇਰੀ ਸੱਸ ਵੀ ਕੁੱਟਦੀ ਹੁੰਦੀ ਸੀਗੀ, ਮੇਰੇ ਸਹੁਰੇ ਨੂੰ ਚੂਰੀ ਦਿੰਦੇ ਹੁੰਦੇ ਸੀਗੇ ਮੂੰਗੀ ਦੀ ਦਾਲ 'ਚ ਕੁੱਟ ਕੇ, ਉਹ ਵੀ ਬੜੀ ਸਵਾਦ ਲੱਗਦੀ ਆ। ਆ ਪੂਰੀ ਇੱਕ ਜਾਨ ਹੋ ਜਾਣੀ ਆ ਇਹ। ਸੋ ਕਿਹਨੂੰ ਕਿਹਨੂੰ ਕੱਦੂ ਦੀ ਸਬਜ਼ੀ ਦੇ ਵਿੱਚ, ਪੰਜਾਬੀ ਪੇਂਡੂਆਂ ਦੀ ਤਾਂ ਕੱਦੂ ਦੀ ਦਾਲ ਹੀ ਹੁੰਦੀ ਆ, ਦਾਲ ਕੱਦੂ ਦੀ ਦਾਲ, ਤੇ ਦਾਲ ਤਾਂ ਦਾਲ ਹੁੰਦੀ ਆ, ਸਬਜ਼ੀ ਵੀ ਦਾਲ ਹੁੰਦੀ ਆ। ਆਪਾਂ ਹੈਗੇ ਪਿਓਰ ਪੰਜਾਬੀ, ਉਹ ਵੀ ਪੇਂਡੂ ਦੇਸੀ। ਦੇਖੋ ਜੀ, ਆਪਣੀ ਚੂਰੀ ਹੋ ਚੁੱਕੀ ਹੈ ਤਿਆਰ। ਤੇ ਮੇਰੇ ਵੀਰਿਓ ਤੇ ਮੇਰੇ ਭੈਣੋ ਤੇ ਮੇਰੇ ਨੰਨੇ ਮੁੰਨੇ ਸਾਰੇ ਬੱਚਿਓ, ਆ ਜਾਓ, ਚੂਰੀ ਖਾ ਲਓ। Thank you.